ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ Simranjeet singh maan ਨੇ ਦਿੱਤਾ ਵੱਡਾ ਬਿਆਨ। ਸਰਦਾਰ Simranjeet singh maan ਨੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਇੱਕ ਡੱਡੂ ਮੌਸਮ ਵਾਲੀ ਪਾਰਟੀ ਹੈ। ਇਸ ਤਰ੍ਹਾਂ ਦੀਆਂ ਬਹੁਤ ਪਾਰਟੀਆਂ ਬਣਦੀਆਂ ਨੇ ਤੇ ਉਹ ਪਤਾ ਨਹੀਂ ਲੱਗਦਾ ਕਦੋਂ ਖਤਮ ਹੋ ਜਾਂਦੀਆਂ ਨੇ। ਸੋ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਨਵੀਂ ਪਾਰਟੀ ਬਣੀ ਹੈ, ਉਸ ਨੂੰ ਲੈ ਕੇ Simranjeet singh maan ਨੇ ਵੱਡਾ ਬਿਆਨ ਦਿੱਤਾ ਹੈ ਕਿ ਪਾਰਟੀ ਇੱਕ ਸਾਲ ਤੋਂ ਬਾਅਦ ਇਹਦਾ ਨਾਮੋ ਨਿਸ਼ਾਨ ਨਹੀਂ ਰਹਿਣਾ, ਜਿਸ ਨੂੰ ਲੈ ਕੇ ਹੁਣ ਹਲਚਲ ਹੋ ਗਈ ਹੈ ਪੰਜਾਬ ਦੇ ਵਿੱਚ Simranjeet singh maan ਦੇ ਇਸ ਬਿਆਨ ਦੇ ਨਾਲ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ Simranjeet singh maan, ਜਿਨ੍ਹਾਂ ਨੇ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਨਵੀਂ ਬਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪਾਰਟੀਆਂ ਬਹੁਤ ਬਣਦੀਆਂ ਨੇ, ਪਰ ਜਿਹੜੀ ਪਾਰਟੀ ਖਾਲਿਸਤਾਨੀ ਸੋਚ ਵਾਲੀ ਹੋਵੇਗੀ, ਸਰਦਾਰ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੋਚ ਵਾਲੀ ਪਾਰਟੀ ਹੋਵੇਗੀ, ਗਰਮ ਖਿਆਲੀ ਪਾਰਟੀ ਹੋਵੇਗੀ, ਉਹ ਕਾਮਯਾਬ ਹੋਵੇਗੀ। ਜੇਕਰ ਪਾਰਟੀਆਂ ਅਕਾਲੀ ਦਲ ਦੇ ਨਾਂ 'ਤੇ ਬਹੁਤ ਬਣੀਆਂ ਔਰ ਬਹੁਤ ਖਤਮ ਹੋ ਗਈਆਂ, ਸਿਰਫ ਆਪਣੇ ਸਿਆਸੀ ਹਿੱਤਾਂ ਲਈ ਪਾਰਟੀਆਂ ਬਣਾ ਕੇ ਜਿਸ ਤਰ੍ਹਾਂ ਮੌਸਮੀ ਡੱਡੂ ਹੁੰਦੇ ਨੇ, ਉਸ ਤਰ੍ਹਾਂ ਪੰਜਾਬ ਵਿੱਚ ਆਉਂਦੀਆਂ ਨੇ ਔਰ ਕੁਝ ਦਿਨਾਂ ਬਾਅਦ ਉਹ ਮਲੀਆਮੇਟ ਹੋ ਜਾਂਦੀਆਂ ਨੇ। Simranjeet singh maan ਨੇ ਕਿਹਾ ਕਿ ਅਸੀਂ ਉਸ ਪਾਰਟੀ ਦੀ ਸਪੋਰਟ ਕਰਾਂਗੇ, ਉਸ ਪਾਰਟੀ ਦੇ ਨਾਲ ਖੜਾਂਗੇ ਜਿਹੜੀ ਪਾਰਟੀ ਖਾਲਿਸਤਾਨੀ ਮੰਗ ਕਰੇਗੀ। ਸਾਡਾ ਖਾਲਿਸਤਾਨ ਸਾਨੂੰ ਆਜ਼ਾਦ ਮਿਲਣਾ ਚਾਹੀਦਾ ਹੈ। ਸੋ ਅੱਜ ਸਾਡੀ ਅੱਜ ਵੀ ਇਹ ਮੰਗ ਹੈ, ਅੱਜ ਵੀ ਅਸੀਂ ਇਸ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਲੋਕਾਂ ਦੇ ਕੋਲ ਜਾ ਰਹੇ ਹਾਂ, ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਵਾਰੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਆਪਣੀ ਵਾਰਸ ਪੰਜਾਬ ਦੇ ਅੰਮ੍ਰਿਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਬਣਾਈ ਹੈ, ਉਹਨਾਂ ਨੂੰ ਇਹ ਪੁੱਛੋ ਕਿ ਤੁਸੀਂ ਕੀ ਚਾਹੁੰਦੇ ਜੇ। ਜਦੋਂ ਉਹਨਾਂ ਦੀ ਮਾਤਾ ਕਹਿੰਦੀ ਕਿ ਅਸੀਂ ਖਾਲਿਸਤਾਨੀ ਨਹੀਂ ਬਣਾਉਣਾ ਚਾਹੁੰਦੇ, ਤਾਂ ਫਿਰ ਇਸ ਪਾਰਟੀ ਦਾ ਕੀ ਫਾਇਦਾ? ਇਹੋ ਜਿਹੀਆਂ ਪਾਰਟੀਆਂ ਫਿਰ ਬਹੁਤ ਆਈਆਂ ਤੇ ਬਹੁਤ ਗਈਆਂ। ਉਹਨਾਂ ਨੇ ਕਿਹਾ ਕਿ ਬਰੂਦ ਹੋਣਾ ਚਾਹੀਦਾ ਪਾਰਟੀ ਦੇ ਵਿੱਚ, ਬਰੂਦ ਜੋ ਖਾਲਿਸਤਾਨੀ ਹੋਵੇ ਔਰ ਉਹ ਪਾਰਟੀ ਤਾਂ ਹੀ ਪੰਜਾਬ ਵਿੱਚ ਕਾਮਯਾਬ ਹੋਵੇਗੀ। Simranjeet singh maan ਨੇ ਅੱਜ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸੱਤਾ ਵਿੱਚ ਆਵੇਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਖਾਲਿਸਤਾਨ ਦੀ ਮੰਗ ਕਰਾਂਗੇ, ਸਾਡਾ ਆਪਣਾ ਦੇਸ਼ ਹੋਵੇਗਾ, ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਵੇਗੀ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਵਪਾਰੀਆਂ ਨੂੰ ਅਸੀਂ ਉਹਨਾਂ ਨੂੰ ਜਿਹੜਾ ਆਪਣੇ ਦੇਸ਼ ਦੇ ਵਿੱਚ ਆਪਣੇ ਕਾਨੂੰਨ ਹੋਣਗੇ, ਕੋਈ ਵੀ ਜਿਹੜਾ ਧਰਨਾ ਨਹੀਂ ਹੋਵੇਗਾ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇਗਾ।
Simranjeet singh maan ਨੇ ਕਿਹਾ ਕਿ ਮੇਰਾ ਜਦੋਂ ਮੈਂ ਪਾਰਟੀ ਬਣਾਈ ਸੀ, ਇਹੀ ਏਜੰਡੇ ਸੀ ਔਰ ਅੱਜ ਵੀ ਮੇਰੇ ਇਹੀ ਏਜੰਡੇ ਨੇ। ਮੈਂ ਖਾਲਿਸਤਾਨ ਬਣਵਾ ਕੇ ਰਹਾਂਗਾ ਔਰ ਖਾਲਿਸਤਾਨ ਸਾਨੂੰ ਆਜ਼ਾਦ ਸਾਡਾ ਦੇਸ਼, ਪਾਕਿਸਤਾਨ ਦੀ ਸਪੋਰਟ ਵੀ ਲਵਾਂਗੇ ਅਸੀਂ। ਪਾਕਿਸਤਾਨ ਦੀ ਸਪੋਰਟ ਲੈ ਕੇ ਸਾਡਾ ਦੇਸ਼ ਸਾਨੂੰ ਇਹਨਾਂ ਜੋ ਹਿੰਦੂਆਂ ਤੋਂ ਅਲੱਗ ਕੀਤਾ ਜਾਵੇ, ਜਿਸ ਨੂੰ ਲੈ ਕੇ Simranjeet singh maan ਅੱਜ ਨਹੀਂ, ਪਹਿਲਾਂ ਵੀ ਬਹੁਤ ਵਾਰੀ ਬਿਆਨ ਦੇ ਚੁੱਕੇ ਨੇ ਕਿ ਅਸੀਂ ਦਿੱਲੀ ਦੇ ਸਪੁਰਦ ਨਹੀਂ, ਜਿਸ ਤਰ੍ਹਾਂ ਸਾਡਾ ਪਹਿਲਾਂ ਅਲੱਗ ਦੇ ਸੂਬਾ ਸੀ ਔਰ ਅਸੀਂ ਉਹੀ ਆਪਣਾ ਸੂਬੇ ਦੀ ਮੰਗ ਕਰਦੇ ਹਾਂ। ਸੋ ਪਾਕਿਸਤਾਨ ਹੋਰ ਵੀ ਅਸੀਂ ਬਾਹਰਲੇ ਸਾਡੇ ਦੇਸ਼ ਸਪੋਰਟ ਕਰਦੇ ਨੇ। ਅਮਰੀਕਾ ਵੀ ਕਹਿੰਦਾ ਕਿ ਖਾਲਿਸਤਾਨ ਅਲੱਗ ਸੂਬਾ ਹੋਣਾ ਚਾਹੀਦਾ, ਬ੍ਰਿਟੇਨ ਵੀ ਕਹਿੰਦਾ, ਲੇਕਿਨ ਜਦੋਂ ਸਾਨੂੰ ਇਸ ਤਰ੍ਹਾਂ ਸਾਡੇ ਹੱਕ ਨਹੀਂ ਮਿਲਦੇ, ਸਾਡੇ ਹੱਕ ਜਿਹੜੇ ਦਬਾਏ ਜਾ ਰਹੇ ਨੇ, ਸਾਡੇ ਕਿਸਾਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ, ਫਿਰ ਸਾਨੂੰ ਹਿੰਦੁਸਤਾਨ ਨਾਲ ਰਹਿਣ ਦਾ ਕੀ ਫਾਇਦਾ? ਇਸ ਨੂੰ ਲੈ ਕੇ Simranjeet singh maan, ਜਿਨ੍ਹਾਂ ਨੇ ਅੱਜ ਵੱਡਾ ਬਿਆਨ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜੇ ਖਾਲਿਸਤਾਨ ਦੀ ਮੰਗ ਕਰਦੀ ਤਾਂ ਅਸੀਂ ਇਸਦੀ ਸਪੋਰਟ ਕਰਦੇ ਹਾਂ।